ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਅਤੇ ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ ਦੀ ਅਗਵਾਈ ਹੇਠ ਬਾਰਾਂ ਪਿੰਡਾਂ ਦੇ ਆਮ ਆਦਮੀ ਪਾਰਟੀ ਮੁੱਖ ਵਲੰਟੀਅਰਾਂ ਦੀ ਮੀਟਿੰਗ ਮਾਤਾ ਕੁਲਵੰਤ ਕੌਰ ਬਾਜਵਾ ਬਿਰਧ ਆਸ਼ਰਮ ਲੇਹਲ ਵਿਖੇ ਹੋਈ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਬਲਾਕ ਪ੍ਰਭਾਰੀ ਪਰਮਜੀਤ ਸਿੰਘ ਸੋਹਲ ਨੇ ਆਉਂਦੀਆਂ ਲੋਕ ਸਭਾ ਚੋਣਾਂ ਸੰਬੰਧੀ ਪਾਰਟੀ ਹਾਈ ਕਮਾਂਡ ਵੱਲੋਂ ਉਲੀਕੀ ਰੂਪਰੇਖਾ ਅਤੇ ਰਾਜਨੀਤੀ ਬਾਰੇ ਵਿਸਤਾਰ ਨਾਲ ਚਾਨਣਾ ਪਾਇਆ। ਉਹਨਾਂ ਨੇ ਪਾਰਟੀ ਵਲੰਟੀਅਰਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਪੰਜਾਬ ਸਰਕਾਰ ਦੀਆਂ ਦੋ ਸਾਲ ਦੀਆਂ ਲੋਕ ਪੱਖੀ ਨੀਤੀਆਂ ਅਤੇ ਵਿਕਾਸ ਪੱਖੀ ਕੀਤੇ ਫੈਸਲਿਆਂ ਨੂੰ ਘਰ ਘਰ ਪਹੁੰਚਾ ਕੇ ਲੋਕ ਸਭਾ ਚੋਣਾਂ ਵਿੱਚ ਜੁਟ ਜਾਣ, ਤਾਂ ਜੋ ਪੰਜਾਬ ਸਮੇਤ ਦੇਸ਼ ਨੂੰ ਭ੍ਰਸ਼ਟਾਚਾਰ ਅਤੇ ਨਸ਼ਾ ਮੁਕਤ ਬਣਾਇਆ ਜਾ ਸਕੇ। ਮੀਟਿੰਗ ਦੌਰਾਨ ਪਹੁੰਚੇ ਵਲੰਟੀਅਰਾਂ ਨੇ ਆਪੋ ਆਪਣੇ ਪਿੰਡਾਂ ਦੇ ਰਹਿੰਦੇ ਵਿਕਾਸ ਕੰਮਾਂ ਬਾਰੇ ਬਲਾਕ ਪ੍ਰਭਾਰੀ ਪਰਮਜੀਤ ਸਿੰਘ ਸੋਹਲ ਨੂੰ ਜਾਣੂ ਕਰਵਾਇਆ। ਇਸ ਮੌਕੇ ਤੇ ਅਵਾਰਡ ਪ੍ਰਾਪਤ ਸਰਪੰਚ ਅਤੇ ਬਲਾਕ ਪ੍ਰਧਾਨ ਮੈਡਮ ਜਤਿੰਦਰ ਕੌਰ ਖੁੰਡੀ ਨੇ ਪਹੁੰਚੇ ਵਲੰਟੀਅਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਹਰੇਕ ਵਲੰਟੀਅਰ ਆਪਣੇ ਬੂਥਾਂ ਨੂੰ ਜਿਤਾਉਣ ਲਈ ਪੂਰੀ ਮਿਹਨਤ ਅਤੇ ਇਮਾਨਦਾਰੀ ਨਾਲ ਚੋਣ ਪ੍ਰਚਾਰ ਵਿੱਚ ਰੁੱਝ ਜਾਣ, ਤਾਂ ਜੋ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਜਿੱਤ ਯਕੀਨੀ ਹੋਵੇ। ਇਸ ਮੌਕੇ ਤੇ ਐਡਵੋਕੇਟ ਇੰਦਰਜੀਤ ਸਿੰਘ ਬਾਜਵਾ, ਸਿਮਰਦੀਪ ਸਿੰਘ ਸੋਹਲ ਪੀਰ ਦੀ ਸੈਨ, ਚੰਚਲ ਸਿੰਘ, ਸਰਪੰਚ ਹਰਜੀਤ ਸਿੰਘ, ਸਰਪੰਚ ਜਸਵੰਤ ਸਿੰਘ ਚਾਹਲ, ਤਲਵਿੰਦਰ ਪਾਲ ਹੈਪੀ, ਅਪਾਰ ਸਿੰਘ, ਰਜਿੰਦਰ ਕੁਮਾਰ, ਬਲਕਾਰ ਸਿੰਘ, ਸਤਨਾਮ ਸਿੰਘ, ਆਕਾਸ਼ਦੀਪ ਸਿੰਘ, ਮੋਨੂ ਦੀਨਪੁਰ, ਯੂਸਫ ਮਸੀਹ, ਕੁਲਦੀਪ ਸਿੰਘ ਆਦਿ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਐਡਵੋਕੇਟ ਸਾਹਿਬ, ਅੱਜ ਮੀਟਿੰਗ ਹੋਈ ਆ ਆਮ ਆਦਮੀ ਪਾਰਟੀ ਵੱਲੋਂ ਤੇ ਅਟੈਂਡ ਵੀ ਕੀਤੀ ਆ, ਤੇ ਕੀ ਕਹਿਣਾ ਚਾਹੁੰਦੇ ਜੇ ਇਲੈਕਸ਼ਨ ਜਿਹੜੀ ਆ ਰਹੀ ਹੈ?
ਦੇਖੋ ਜੀ, ਇਲੈਕਸ਼ਨ ਦੇ ਸੰਬੰਧ ਵਿੱਚ ਸਵੇਰੇ ਸਾਡੇ ਬਲਾਕ ਪ੍ਰਧਾਨ ਮੈਡਮ ਜਤਿੰਦਰ ਕੌਰ ਜੀ ਖੁੰਡੀ ਨੇ ਸਾਨੂੰ ਮੈਸੇਜ ਦਿੱਤਾ ਤੇ ਸਾਰੇ ਜਿਹੜੇ ਆ ਉਹਨਾਂ ਦੇ ਅੰਦਰ ਜਿਹੜੇ ਅੰਡਰ ਜਿਹੜੇ ਅੱਠ ਬਾਰਾਂ ਪਿੰਡ ਨੇ, ਉਹਨਾਂ ਪ੍ਰਧਾਨ ਪਹੁੰਚੇ ਨੇ ਤੇ ਅੱਜ ਸਾਡੇ ਕੋਲ ਪਰਮਜੀਤ ਸਿੰਘ ਸੋਹਲ ਜਿਹੜੇ ਪ੍ਰਭਾਰੀ ਨੇ, ਉਹ ਵੀ ਪਹੁੰਚੇ ਨੇ। ਤੇ ਅੱਜ ਸਾਰਿਆਂ ਨੇ ਬੜਾ ਖੁੱਲ੍ਹ ਕੇ ਵਿਚਾਰ ਕੀਤਾ ਕਿ ਬਹੁਤ ਸਾਰੀਆਂ ਮੁਸ਼ਕਲਾਂ ਤੇ ਹੈਗੀਆਂ ਨੇ, ਉਹ ਨਹੀਂ ਪੂਰੀਆਂ ਹੋਈਆਂ, ਪਰ ਹੁਣ ਜਿਹੜਾ ਅਗਲਾ ਪ੍ਰੋਗਰਾਮ ਆ, ਉਹ ਇਲੈਕਸ਼ਨ ਆ ਗਈ ਆ। ਇਲੈਕਸ਼ਨ ਦੇ ਲਈ ਜਿਹੜੇ ਹਨ ਕਮਰ ਕੱਸੇ ਕਰਨੇ ਚਾਹੀਦੇ ਹਨ ਤੇ ਲੋਕਾਂ ਤੱਕ ਜਿਹੜੀਆਂ ਸਾਡੀਆਂ ਫਿਲਮਾਂ ਹੈਗੀਆਂ ਨੇ ਔਰ ਉਪਲਬਧੀਆਂ ਉਹ ਪਹੁੰਚਾਉਣੀਆਂ ਨੇ। ਤੇ ਇਸ ਲਈ ਅੱਜ ਦੀ ਮੀਟਿੰਗ ਜਿਹੜੀ ਆ, ਸਾਰੇ ਪ੍ਰਧਾਨ ਜਿਹੜੇ ਆ ਪਿੰਡਾਂ ਦੇ ਪਹੁੰਚੇ ਨੇ ਤੇ ਅੱਜ ਉਹਨਾਂ ਨੇ, ਪਰਮਜੀਤ ਉਹਨਾਂ ਨੇ, ਸੋਹਲ ਸਾਹਿਬ ਨੇ ਸਾਰਿਆਂ ਨੂੰ ਵਿਸਤਾਰ ਨਾਲ ਦੱਸਿਆ ਕੀ ਪਾਰਟੀ ਦਾ ਪ੍ਰੋਗਰਾਮ, ਕਿੱਦਾਂ ਏਜੰਡਾ। ਇਹਦੇ ਵਿੱਚ ਬਹੁਤੀ ਇਹੋ ਗੱਲ ਹੋ ਰਹੀ ਹੈ ਕਿ ਅੱਜ ਕੱਲ੍ਹ ਬਹੁਤਾ ਮੀਡੀਆ ਦੇ ਰਾਹੀਂ ਹੀ ਸਾਰੀਆਂ ਜਿਹੜੀਆਂ ਪ੍ਰੋਬਲਮ ਵੀ ਪਹੁੰਚਦੀਆਂ ਨੇ ਤੇ ਹੱਲ ਵੀ ਹੁੰਦੀਆਂ ਨੇ। ਸੋ ਸਾਰੇ ਜਿਹੜੇ ਆ ਆਪਣੇ ਵਿਚਾਰ ਦਿੱਤੇ ਉਹਨਾਂ ਨੇ। ਬਹੁਤ ਸਾਰੀਆਂ ਮੁਸ਼ਕਲਾਂ ਰਹਿ ਗਈਆਂ ਨੇ ਤੇ ਉਹ ਵੀ ਜਿਹੜੀਆਂ ਹੱਲ ਕਰਨ ਦੇ ਲਈ ਕਹਿੰਦੇ ਅਸੀਂ ਆਪਣੇ ਹਲਕਾ ਇੰਚਾਰਜ ਕੋਲ ਪਹੁੰਚਾਵਾਂਗੇ।
ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹਦਾ ਕੀ ਮੁੱਖ ਏਜੰਡਾ ਹੈ?
ਅਹ ਸਭ ਤੋਂ ਪਹਿਲਾਂ ਮੈਂ ਆਪਣੇ ਆਪ ਤੋਂ ਜਾਣੂ ਕਰਾਵਾਂ ਕਿ ਮੈਂ ਪਰਮਜੀਤ ਸਿੰਘ ਸੋਹਲ, ਅਹ ਬਲਾਕ ਪ੍ਰਭਾਰੀ ਹਲਕਾ ਕਾਦੀਆਂ। ਅੱਜ ਉਚੇਚੇ ਤੌਰ ਤੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਸੀ, ਜਿਹਦੇ ਵਿੱਚ ਅਹ, ਤਕਰੀਬਨ ਬਾਰਾਂ ਪਿੰਡਾਂ ਦੇ ਪ੍ਰਧਾਨ ਆਏ ਨੇ। ਇਸ 'ਚ ਪਾਰਟੀ ਦੀਆਂ ਜੋ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ, ਕਿਸੇ ਵੇਲੇ ਵੀ ਅੱਜ ਸ਼ਾਮ ਨੂੰ ਅਹ, ਤਰੀਕ ਅਨਾਉਂਸ ਹੋ ਜੇ ਜਾਂ ਸਵੇਰੇ ਹੋ ਜੇ, ਉਹਦੇ ਸਬੰਧ ਵਿੱਚ ਪਾਰਟੀ ਦੀ ਜਿਹੜੀਆਂ ਗਤੀਵਿਧੀਆਂ, ਪਾਰਟੀ ਦਾ ਪ੍ਰੋਗਰਾਮ ਜਿਹੜਾ ਵਾ ਪਾ- ਪਿੰਡਾਂ ਦੇ ਪ੍ਰਧਾਨਾਂ ਤੱਕ ਪਹੁੰਚਾਉਣ ਵਾਸਤੇ ਇਹ ਮੀਟਿੰਗ ਕੀਤੀ ਗਈ ਆ। ਇਹਦੇ ਵਿਚਾਰ ਲੈ ਕੇ ਨੇ ਅਗਲਾ ਪ੍ਰੋਗਰਾਮ ਲਿਖਿਆ ਗਿਆ ਵਾ ਤੇ ਪਾਰਟੀ ਦੀ ਜੋ ਦੋ ਸਾਲ ਦੀਆਂ ਉਪਲਬਧੀਆਂ ਨੇ, ਉਹ ਘਰ ਤੋਂ ਘਰ, ਡੋਰ ਟੂ ਡੋਰ ਆਪਾਂ ਪਹੁੰਚਾਵਾਂਗੇ ਔਰ ਪਾਰਟੀ ਨੂੰ ਜਿਹੜਾ ਜੋ ਕੱਲ ਦਾ ਨਾਅਰਾ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਤੇਰਾਂ ਤੇਰਾਂ ਜ਼ੀਰੋ ਦੇ ਨਾਲ ਆ, ਉਹਨੂੰ ਆਪਾਂ ਸਿਰੇ ਚੜਾਵਾਂਗੇ ਸਾਰਿਆਂ ਦੇ ਸਹਿਯੋਗ ਦੇ ਨਾਲ।
ਸਰ, ਜਿਹੜੀ ਮੀਟਿੰਗ ਕੀਤੀ ਗਈ ਹੈ, ਵਲੰਟੀਅਰਾਂ ਨਾਲ ਗੱਲਬਾਤ ਹੋਈ ਆ, ਕੀ ਮੇਨ ਸਮੱਸਿਆਵਾਂ ਦੱਸਦੇ ਆ ਕਿ ਜਿਹੜੇ ਉਹਨਾਂ ਦੇ ਹੱਲ ਨਹੀਂ ਹੋਏ?
ਹਾਂਜੀ, ਇਹਨਾਂ ਦੇ ਅਹ, ਸਮੱਸਿਆ ਸਾਰੀਆਂ ਸੁਣੀਆਂ ਨੇ, ਜਾਣੀ ਕਿ ਡਿਵੈਲਪਮੈਂਟ ਦੇ ਜਿਹੜੇ ਕੰਮ ਆ, ਜਾਣੀ ਕਿ ਸਰਕਾਰ ਬਣੀ ਨੂੰ ਦੋ ਸਾਲ ਹੋ ਗਿਆ ਵਾ, ਡਿਵੈਲਪਮੈਂਟ ਦੀਆਂ ਜਿਹੜੀਆਂ ਪ੍ਰਪੋਜ਼ਲ ਕੁਝ ਹੋਏ ਨੇ, ਕਾਫੀ ਕੰਮ ਰਹਿ ਵੀ ਗਏ ਨੇ ਔਰ ਜੋ ਵੀ ਪਾਰਟੀ ਦਾ ਮੁੱਖ ਕੰਮ ਆ, ਜਿਹੜੇ ਰਹਿ ਗਏ ਕੰਮ, ਉਹ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ। ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਪਹਿਲ ਦੇ ਆਧਾਰ ਤੇ ਕਰਾਉਣਗੇ। ਜੋ ਵੀ ਗਿਲੇ ਸ਼ਿਕਵੇ ਹਰ ਪਰਿਵਾਰ 'ਚ ਵੀ ਹੁੰਦੇ ਨੇ, ਪਾਰਟੀ 'ਚ ਵੀ ਹੁੰਦੇ ਨੇ, ਜੋ ਛੋਟੇ ਮੋਟੇ ਗਿਲੇ ਸ਼ਿਕਵੇ ਆ, ਉਹਨਾਂ ਨਾਲ ਬੈਠ ਕੇ ਉਹਨੂੰ ਆਪਾਂ ਸੋਲਵ ਕਰਾਂਗੇ।
ਮੈਂ ਜਤਿੰਦਰ ਕੌਰ।
ਹਾਂਜੀ, ਇਲੈਕਸ਼ਨ ਆ ਗਈ ਆ ਦੋ ਹਜ਼ਾਰ ਚੌਵੀ ਦੀ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਆਪ ਆਪਣੇ ਮਤਲਬ ਵਜੂਦ ਲੈ ਕੇ ਪਿੰਡਾਂ 'ਚ ਜਾ ਰਹੇ ਆ। ਤੁਹਾਨੂੰ ਵੀ ਕੋਈ ਪਿੰਡਾਂ ਦੀ ਜ਼ਿੰਮੇਵਾਰੀ ਮਿਲੀ ਆ, ਪਿੰਡਾਂ 'ਚ ਜਾਂਦੇ ਹੋ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਪਾਰਟੀ ਨੂੰ?
ਭਾਈ, ਪਹਿਲਾਂ ਤੇ ਸਭ ਤੋਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਮੇਰਾ ਨਾਂ ਜਤਿੰਦਰ ਕੌਰ, ਬਲਾਕ ਪ੍ਰਧਾਨ ਬਲਾਕ ਧਾਰੀਵਾਲ ਤੋਂ, ਤੇ ਜੋ ਮੈਨੂੰ ਬਾਰਾਂ ਪਿੰਡ ਮਿਲੇ ਨੇ, ਇਹਨਾਂ ਵਿੱਚ ਕੱਲ ਸਾਡੀ ਮੀਟਿੰਗ ਇੱਕ ਹੋਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਸਾਨੂੰ ਨਵੇਂ ਪ੍ਰਭਾਰੀ ਮਿਲੇ ਨੇ ਪਰਮਜੀਤ ਸਿੰਘ ਸੋਹਲ। ਅੱਜ ਇਹਨਾਂ ਦੇ ਨਾਲ ਮੀਟਿੰਗ ਹੋਈ ਹੈ ਤੇ ਮੈਂ ਆਪਣੇ ਬਾਰਾਂ ਪਿੰਡਾਂ ਦੇ ਪ੍ਰਧਾਨ ਸਾਹਿਬ ਬੁਲਾਏ ਸੀ ਇੱਥੇ। ਇਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਆਪਣੀਆਂ ਜੋ ਮੁਸ਼ਕਲਾਂ ਆ ਰਹੀਆਂ ਨੇ ਉਹ ਇਹਨਾਂ ਨੂੰ ਦੱਸ ਰਹੇ ਨੇ। ਬਾਕੀ ਪਾਰਟੀ ਦਾ ਏਜੰਡਾ ਹੀ ਜੋ ਪਾਰਟੀ ਦੇ ਵਿੱਚ ਮਾਨ ਸਾਹਿਬ ਨੇ ਕਿਹਾ ਸੀ, ਬਹੁਤ ਵਧੀਆ ਕੰਮ ਕੀਤੇ ਨੇ ਤੇ ਜਿੰਨੇ ਕੰਮ ਹੋਏ ਨੇ ਸਰਕਾਰ ਵੱਲੋਂ ਵਧੀਆ ਨੇ, ਚੰਗਾ ਰਿਸਪੌਂਸ ਮਿਲ ਰਿਹਾ। ਵੱਧ ਚੜ੍ਹ ਕੇ ਜ਼ੋਰ ਲਾ ਕੇ ਤੇ ਪਾਰਟੀ ਦੀ ਜ਼ਰੂਰ ਜਿੱਤ ਕਰਾਵਾਂਗੇ।
ਕਹਿੰਦੀ ਜਿਹੜੇ ਪਿੱਛੇ ਜਿਹੇ ਕਾਰਡ ਕੱਟੇ ਗਏ ਸੀਗੇ, ਉਹ ਪੰਜਾਬ ਸਰਕਾਰ ਨੇ ਬਹਾਲ ਕਰਤੇ ਆ। ਉਹਦੇ ਤੋਂ ਇਲਾਵਾ ਅਹ, ਜਿਨ੍ਹਾਂ ਨੂੰ ਮਤਲਬ ਕਿ ਬਿਜਲੀ ਦੇ ਵੀ ਸਹੂਲਤਾਂ ਮਿਲ ਰਹੀ ਆ ਤੇ ਚੰਗੀਆਂ ਸਿਹਤ ਸੇਵਾਵਾਂ ਮਿਲ ਰਹੀਆਂ, ਮੁਹੱਲਾ ਕਲੀਨਿਕ ਖੋਲ੍ਹੇ ਗਏ ਆ, ਇਹਦੇ ਸੰਬੰਧ ਕੀ ਕਹਿਣਾ ਚਾਹੁੰਦੇ?
ਹਾਂਜੀ ਭਾਜੀ, ਜਿਹੜਾ ਮੁਹੱਲਾ ਕਲੀਨਿਕ ਖੁੱਲ੍ਹੇ ਗਏ, ਜਿੰਨਾ ਜਿੰਨਾ ਪਿੰਡਾਂ ਵਿੱਚ ਖੁੱਲ੍ਹੇ ਗਏ, ਉਹ ਤੇ ਲੋਕ ਬਹੁਤ ਖੁਸ਼ ਨੇ, ਕਿਉਂ ਉੱਥੇ ਸਾਰਾ ਹੀ ਕੰਮ ਜਿਹੜਾ ਫ੍ਰੀ ਹੋ ਰਿਹਾ। ਬ- ਗਰੀਬ ਬੰਦੇ ਜਿਹੜੇ ਦਵਾਈ ਨਹੀਂ ਲੈ ਪਾਉਂਦੇ, ਰੋਜ਼ ਡਾਕਟਰਾਂ ਕੋਲ ਜਾਂਦੇ ਨੇ, ਫ੍ਰੀ ਦਵਾਈਆਂ ਮਿਲਦੀਆਂ, ਫ੍ਰੀ ਟੈਸਟ ਹੋ ਰਹੇ ਨੇ। ਤੇ ਜਿਹੜੇ ਬਿਜਲੀ ਦੇ ਬਿੱਲ ਮਾਫ ਕੀਤੇ ਸੀ, ਉਹਦੇ ਤੋਂ ਪਬਲਿਕ ਖੁਸ਼ ਹੈ, ਪਰ ਕੁਛ ਨਾ ਕੁਛ ਮੁਸ਼ਕਲਾਂ ਜ਼ਰੂਰ ਆ ਰਹੀਆਂ ਪਬਲਿਕ ਨੂੰ, ਜਿਹਦੇ ਵਾਸਤੇ ਅਸੀਂ ਜ਼ਰੂਰ ਭਾਜੀ ਦੇ ਨਾਲ ਗੱਲ ਕਰਕੇ ਉਹ ਵੀ ਹੱਲ ਕਰਾਉਣ ਦੀ ਆਪਣੀ ਜ਼ਰੂਰਤ ਸਮਝਾਂਗੇ ਕਿ ਜਿਹੜੇ ਰਹਿ ਗਏ ਕੰਮ ਆ ਉਹ ਵੀ ਜ਼ਰੂਰ ਹੋਣ।
ਬਲਵਿੰਦਰ।